ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬੀਜੇਪੀ ਦਾ ਚਾਰ ਸੌ ਪਾਰ ਦਾ ਦਾਅਵਾ ਸੀਗਾ, ਪਰ ਨਤੀਜੇ ਕੁਝ ਹੋਰ ਹੀ ਆਏ ਨੇ, ਜਿਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ, ਕਿਉਂਕਿ ਕਿਸਾਨ ਅੰਦੋਲਨ ਵੀ ਜਾਰੀ ਹੈ ਤੇ ਕਿਸਾਨਾਂ ਨੇ ਤਾਂ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਦਿੱਤੀਆਂ ਨੇ, ਜਿਹੜੀਆਂ ਟਿੱਪਣੀਆਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਟਿੱਪਣੀ ਵੀ ਹੈ ਅਮਿਤ ਸ਼ਾਹ ਹੋਰਾਂ ਵਾਸਤੇ, ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਪੜ੍ਹ ਸਕਦੇ ਹੋ। ਤੇ ਇਸ ਤੋਂ ਇਲਾਵਾ ਹਰਮੀਤ ਸਿੰਘ ਕਾਦੀਆਂ ਕਿਸਾਨ ਲੀਡਰ ਨੇ, ਉਹਨਾਂ ਨੇ ਵੀ ਦਲ ਬਦਲੂਆਂ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਉਹ ਲਿਖਦੇ ਨੇ ਕਿ ਦਲ ਬਦਲੂ ਹੁਣ ਦਲਦਲ ਦੇ ਵਿੱਚ ਨੇ। ਕਹਿੰਦੇ ਜੀ ਵਧਾਈ ਹੈ ਪੰਜਾਬ ਦੇ ਲੋਕਾਂ ਨੂੰ, ਵਧਾਈ ਦੇ ਪਾਤਰ ਨੇ ਪੰਜਾਬ ਦੇ ਲੋਕ ਜਿਨ੍ਹਾਂ ਨੇ ਦਲ ਬਦਲੂ ਲੀਡਰਾਂ ਨੂੰ ਦਲਦਲ ਦਿਖਾਈ ਹੈ। ਸਿੱਧਾ ਨਿਸ਼ਾਨਾ ਉਹਨਾਂ ਦਾ ਦਲ ਬਦਲੂਆਂ ਤੇ ਹੈ। ਤੇ ਦੂਜੇ ਪਾਸੇ ਨਾਲ ਦੀ ਨਾਲ ਹੀ ਡੱਲੇਵਾਲ ਸਾਹਿਬ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨ ਅੰਦੋਲਨ ਦੀ ਅਗਵਾਈ ਵੀ ਕਰ ਰਹੇ ਨੇ ਇੱਕ ਤਰੀਕੇ ਦੇ ਨਾਲ, ਤੇ ਉਹ ਵੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਨਤੀਜੇ ਆਏ ਨੇ ਉਹ ਸਾਰਾ ਹੰਕਾਰ ਦਾ ਨਾਸ਼ ਹੋਇਆ ਹੈ। ਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਇਹ ਜ਼ਿਕਰ ਕੀਤਾ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਨੀ ਦਾ ਹਾਰਨਾ ਵੱਡੀ ਜਿੱਤ ਹੈ, ਉਹਨੂੰ ਲੋਕਾਂ ਨੇ ਸਜ਼ਾ ਦੇ ਦਿੱਤੀ ਹੈ, ਜਦ ਕਿ ਬੀਜੇਪੀ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੋਰ ਕੀ ਕਹਿਣਾ ਡੱਲੇਵਾਲ ਸਾਹਿਬ ਦਾ, ਉਹ ਤੁਹਾਨੂੰ ਸੁਣਾਉਣੇ ਆ।
ਬੀਜੇਪੀ ਨੇ ਆਪਣੀ ਤਾਕਤ ਨੂੰ ਵਰਤ ਕੇ, ਆਪਦੀ ਹੈਂਕੜਬਾਜ਼ੀ ਨੂੰ, ਆਪਦੇ ਅਹੰਕਾਰ ਨੂੰ ਵਰਤਦਿਆਂ ਲੋਕਾਂ ਦੀ, ਲੋਕਤੰਤਰ ਦੀ, ਲੋਕਾਂ ਦੀ ਆਵਾਜ਼ ਸੁਣਨ ਤੋਂ ਬਿਲਕੁਲ ਜਵਾਬ ਦੇ ਰੱਖਿਆ ਸੀ, ਕਿਉਂਕਿ ਪਿਛਲੇ ਅੰਦੋਲਨ ਤੋਂ ਲੈ ਕੇ ਪੂਰਾ ਦੇਸ਼, ਦੇਸ਼ ਦੇ ਲੋਕ ਇਸ ਗੱਲ ਦੀ ਦੁਹਾਈ ਪਿੱਟ ਰਹੇ ਸੀ ਕਿ ਅਜੇ ਮਿਸ਼ਰਾ ਟੈਣੀ ਸਾਡੇ ਕਿਸਾਨਾਂ ਦਾ ਕਾਤਲ ਹੈ ਔਰ ਇਹਨੂੰ ਇਸ ਇਹਦੇ ਗ੍ਰਹਿ ਰਾਜ ਮੰਤਰੀ ਦੇ ਪਦ ਤੋਂ ਬਰਖਾਸਤ ਕਰਕੇ ਇਹਦੀ ਜਗ੍ਹਾ ਜੇਲ੍ਹ 'ਚ ਬਣਦੀ, ਇਹਨੂੰ ਜੇਲ੍ਹ 'ਚ ਭੇਜੋ। ਲੇਕਿਨ ਹੋਇਆ ਕੀ, ਬੀਜੇਪੀ ਨੂੰ ਹੰਕਾਰ ਸੀ ਕਿ ਤਿੰਨ ਸੌ ਤਿੰਨ ਸਾਡੀਆਂ ਸੀਟਾਂ ਨੇ, ਅਸੀਂ ਤਾਂ ਬਹੁਮਤ ਤੋਂ ਗਾਹਾਂ ਟੱਪੇ ਹੋਏ ਹਾਂ, ਸਾਨੂੰ ਕੌਣ ਰੋਕ ਲੇਗਾ, ਕੌਣ ਛੇੜ ਲੇਗਾ। ਲੇਕਿਨ ਇਸ ਵਾਰੀ ਉਸ ਹੰਕਾਰ ਨੇ, ਉਸ ਹੰਕਾਰ ਨੂੰ ਲੋਕਾਂ ਨੇ, ਜਦੋਂ ਲੋਕਾਂ ਦੀ ਕਚਹਿਰੀ ਆਈ ਤੇ ਲੋਕਾਂ ਦਾ ਸਮਾਂ ਆਇਆ, ਉਸ ਵੇਲੇ ਆ ਅੰਦੋਲਨ ਸ਼ੁਰੂ ਹੋਇਆ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ। ਔਰ ਜਦੋਂ ਇਨਸਾਫ ਦਿਵਾਉਣ ਦੇ ਲਈ ਅੰਦੋਲਨ ਸ਼ੁਰੂ ਹੋਇਆ ਕਿ ਲਖੀਮਪੁਰ ਖੀਰੀ ਦੇ ਸਾਡੇ ਜ਼ਖਮੀ ਕਿਸਾਨਾਂ ਨੂੰ ਜਿਹੜੀ ਬਣਦੀ ਹੈ ਸਰਕਾਰ ਜੀ ਜੋ ਵਾਅਦਾ ਕੀਤਾ ਉਹ ਪੂਰਾ ਕਰੇ, ਔਰ ਜਿਹੜੇ ਸਾਡੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨਾਲ ਕੀਤਾ ਵਾਅਦਾ ਉਹ ਪੂਰਾ ਕਰੇ, ਤੇ ਨਾਲ ਦੀ ਨਾਲ ਅਜੇ ਮਿਸ਼ਰਾ ਟੈਣੀ ਨੂੰ ਜੇਲ੍ਹ ਭੇਜਣ ਦੀ ਵਿਵਸਥਾ ਬਣਾਵੇ ਸਰਕਾਰ। ਲੇਕਿਨ ਸਰਕਾਰ ਨੇ ਇਹ ਆਵਾਜ਼ ਚੁੱਕਣ ਵਾਲੇ ਲੋਕਾਂ ਦਾ, ਜਿਹੜੇ ਆਵਾਜ਼ ਲੈ ਕੇ ਤੁਰੇ, ਸਰਕਾਰ ਦੀ ਹਉਮੈ ਨੂੰ ਜਿਨ੍ਹਾਂ ਲੋਕਾਂ ਨੇ ਵੰਗਾਰਿਆ ਤੇ ਤੁਰੇ, ਉਹਨਾਂ ਲੋਕਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਇਕੱਲੇ ਨਹੀਂ ਚੱਲੇ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਤਿੰਨ ਸੌ ਤੇਤੀ ਕਿਸਾਨ, ਸੌਰੀ ਚਾਰ ਸੌ ਤੇਤੀ, ਚਾਰ ਸੌ ਤੇਤੀ ਕਿਸਾਨ ਸਾਡੇ ਜ਼ਖਮੀ ਕੀਤੇ, ਇੱਕ ਨੌਜਵਾਨ ਸ਼ਹੀਦ ਹੋਇਆ, ਪੰਜਾਂ ਦੀ ਅੱਖਾਂ ਦੀ ਰੋਸ਼ਨੀ ਗਈ। ਔਰ ਉਹਦੀ ਜੇਕਰ ਉਹ ਸਾਰੀ ਵੀਡੀਓ ਤੁਸੀਂ ਦੇਖੋ, ਜਿਸ ਦਿਨ ਇੱਥੇ ਖਨੌਰੀ ਬਾਰਡਰ ਦੇ ਉੱਤੇ ਟਰੈਕਟਰ ਭੰਨੇ ਜਾ ਰਹੇ ਸੀਗੇ ਬੀਜੇਪੀ ਆਰਐਸਐਸ ਦੇ ਗੁੰਡਿਆਂ ਵੱਲੋਂ, ਤੇ ਜਿਸ ਤਰੀਕੇ ਦੇ ਨਾਲ ਉਹ ਐਕਸ਼ਨ ਕਰ ਰਹੇ ਸੀ, ਉਹਦੇ ਤੋਂ ਸਭ ਕੁਝ ਦਿਸ ਰਿਹਾ ਸੀ ਕਿ ਇਹ ਹੰਕਾਰ ਹੈ, ਹੰਕਾਰ ਬੋਲਦਾ ਹੈ। ਲੇਕਿਨ ਉਸ ਹੰਕਾਰ ਨੂੰ ਅੱਜ ਲੋਕਾਂ ਨੇ ਉਹਨੂੰ ਪਛਾੜਿਆ, ਉਹਨੂੰ ਜਵਾਬ ਦਿੱਤਾ, ਠੋਕਵਾਂ ਜਵਾਬ ਦਿੱਤਾ ਕਿ ਜਿਹੜੀ ਬੀਜੇਪੀ ਜਿਸ ਹੰਕਾਰ ਸੀ ਕਿ ਤਿੰਨ ਸੌ ਤਿੰਨ ਸੀਟਾਂ ਮੇਰੀਆਂ ਕੱਲੇ ਦੀਆਂ, ਕੱਲੀ ਬੀਜੇਪੀ ਬੀਜੇਪੀ ਨੇ, ਸਾਨੂੰ ਕਿਸੇ ਦੀ ਪਰਵਾਹ ਨਹੀਂ, ਉਸ ਬੀਜੇਪੀ ਨੂੰ ਲੋਕਾਂ ਨੇ ਪਿੱਛੇ ਹਟਾ ਕੇ ਬਹੁਮਤ ਤੋਂ ਬਹੁਤ ਦੂਰ ਜਾ ਕੇ ਖੜੀ ਕਰਤਾ।
ਦੱਸਦੀ ਕਿ ਅਜੇ ਮਿਸ਼ਰਾ ਟੈਨੀ ਲਖੀਮਪੁਰ ਖੀਰੀ ਦੇ ਵਿੱਚ ਸੀਗਾ ਤਾਂ ਉਹਦੇ ਪੁੱਤਰ ਨੇ ਕਿਸਾਨਾਂ ਦੇ ਉੱਤੇ ਗੱਡੀ ਚੜਾਈ ਸੀ, ਇਹ ਇਲਜ਼ਾਮ ਲਗਾਏ ਸੀ ਕਿਸਾਨਾਂ ਨੇ, ਤੇ ਜਿਸ ਤੋਂ ਬਾਅਦ ਦੇ ਵਿੱਚ ਉਹ ਕਾਨੂੰਨ ਦਾ ਸਾਹਮਣਾ ਵੀ ਕਰ ਰਿਹਾ ਹੈ। ਤੇ ਅਜੇ ਮਿਸ਼ਰਾ ਟੈਨੀ ਨੂੰ ਬਰਖਾਸਤ ਕਰਨ ਦੀ ਮੰਗ ਕਿਸਾਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਸੀ, ਪਰ ਅਜਿਹਾ ਨਹੀਂ ਹੋਇਆ। ਤੇ ਹੁਣ ਵੀ ਅਜੇ ਮਿਸ਼ਰਾ ਟੈਨੀ ਨੂੰ ਟਿਕਟ ਦਿੱਤੀ ਸੀ ਭਾਜਪਾ ਨੇ, ਪਰ ਲਖੀਮਪੁਰ ਖੀਰੀ ਤੋਂ ਅਜੇ ਮਿਸ਼ਰਾ ਟੈਨੀ ਦੀ ਹਾਰ ਹੋ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਕੀ ਰੰਗ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।